ਅੱਜ ਮੋਜੋ ਕੋਲ ਵੀ।
ਦੋਸਤੋ, GILL Neeli Ravi Dairy Farming forty-seven ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਆ। ਅੱਜ ਦੀ ਵੀਡੀਓ ਵਿੱਚ ਇੱਕ ਹੋਰ ਨਵਾਂ ਮਾਲੀ, ਜਿਹਦਾ ਬੈਕਗ੍ਰਾਉਂਡ ਬਹੁਤ ਵਧੀਆ, ਟੌਪ ਕਲਾਸ ਦਾ ਮਾਲੀ ਆ ਇਹ। ਇਸ ਦੀ ਜੇ ਕੁਆਲਿਟੀ ਬਾਰੇ ਗੱਲ ਕਰੀਏ ਤੇ ਤੁਹਾਨੂੰ ਬੇਲ ਦੇਖ ਸਕਦੇ ਆ, ਕਿੰਨੀ ਲੰਮੀ ਬੇਲ ਆ, ਲੰਬਾਈ ਦੇਖ ਸਕਦੇ ਆ ਇਸ ਮਾਲੀ ਦੀ। ਟੇਢੇ ਕੱਟ ਦੇ ਵਿੱਚ ਆ ਗਿਆ ਇਹ ਵੀ। ਤੁਹਾਨੂੰ ਪਤਾ ਵੀ ਆਪਣਾ ਇੱਕ ਚੈਨਲ YouTube ਦਾ ਇੱਕ ਅਜਿਹਾ ਚੈਨਲ ਆ ਜਿਹਦੇ ਉੱਤੇ ਝੋਟੇ ਟੌਪ ਤੋਂ ਟੌਪ ਤੇ ਰੋਜ਼ ਨਵਾਂ ਤੋਂ ਨਵਾਂ ਝੋਟਾ। ਤੁਹਾਨੂੰ ਪਤਾ ਵੀ ਹਰ ਵਾਰੀ ਨਵਾਂ ਝੋਟਾ ਆਉਂਦਾ ਆਪਣੇ ਚੈਨਲ ਦੇ ਉੱਤੇ, ਇਹ ਨਹੀਂ ਹੈਗਾ ਕਿ ਇੱਕ ਹੀ ਸਾਹਨ ਦੀ ਵਾਰ-ਵਾਰ ਵੀਡੀਓ ਬਣਾਈ ਜਾਂਦੇ ਆਪਾਂ। ਇਸ ਝੋਟੇ ਬਾਰੇ ਜੇ ਆਪਾਂ ਗੱਲ ਕਰਦੇ ਹਾਂ ਤੇ ਇਹ ਝੋਟਾ ਜਿਹੜਾ ਹੈਗਾ ਜੀ, ਦੁਬਲੀ ਵਾਲੇ ਝੋਟੇ ਦਾ ਬੱਚਾ ਆ, ਜਿਹੜਾ ਸਾਹਣ ਤੇ ਦੁਬਲੀ ਵਾਲੇ ਸਾਹਣ ਦਾ ਬੱਚਾ ਆ ਗਿਆ ਜੀ ਇਹ। ਤੇ ਕਰਦੇ ਆ ਗੱਲਬਾਤ ਇਹਦੇ ਭਰਾ ਨਾਲ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਆ ਜੀ?
ਠੀਕ ਠਾਕ ਜੀ, ਤੁਸੀਂ ਸੁਣਾਓ?
ਇਹ ਕਿਹੜੇ ਸਾਹਨ ਦਾ ਬੱਚਾ ਆ ਗਿਆ ਜੀ?
ਇਹ ਭਾਈ ਉਧਰੋਂ ਲਿਆਂਦਾ ਜਾਂਦਾ ਸੀ ਅਸੀਂ ਕੱਟਾ ਬੱਚਾ ਛੋਟਾ ਜਿਹਾ।
ਜਿਹਦੇ ਇਹ ਦੁਬਲੀ ਵਾਲੇ ਸਾਹਨ ਦਾ ਬੱਚਾ ਏ ਕੋਲ ਦੁਬਲੀ ਵਾਲਾ ਸੀ ਹਨਾ?
ਹਾਂ, ਹਾਂਜੀ ਹਾਂਜੀ, ਉਹਦਾ ਬੱਚਾ।
ਉਹ ਕਿੱਧਰ ਚਲਾ ਗਿਆ ਮਾਲੀ?
ਉਹ ਉਧਰ ਅੰਮ੍ਰਿਤਸਰ ਭੇਜਤਾ ਸੀ ਉਹਨੇ।
ਇਹਦੇ ਬੱਚੇ ਝੋਟੀਆਂ ਆ ਗਏ ਤੇਰੇ ਕੋਲ?
ਹਾਂਜੀ, ਆਏ ਆ ਜੀ।
ਝੋਟੀਆਂ ਸੂਪੀਆਂ?
ਨਹੀਂ ਨਹੀਂ, ਹਜੇ ਛੋਟੇ ਬੱਚੇ ਹੀ ਆ ਹਜੇ।
ਇਹ ਆ ਨਜ਼ਾਰਾ।
ਹਾਂਜੀ ਹਾਂਜੀ।
ਤੇ ਬੱਚੇ ਕਿਵੇਂ ਦੇ ਆਉਂਦੇ ਪਏ ਇਹਦੇ?
ਵਧੀਆ ਬੱਚੇ ਆਉਂਦੇ ਪਏ ਆ, ਟੌਪ ਦੇ ਬੱਚੇ ਆਉਂਦੇ ਪਏ ਆ।
ਟੌਪ ਦੇ ਆਉਣ ਡਏ ਬੱਚੇ। ਠੀਕ ਆ, ਬਹੁਤ ਸੋਹਣਾ ਝੋਟਾ ਤੇਰਾ। ਤੇ ਮਾਲ ਇਹ ਦੂਜਾ ਮਾਲ ਫਿਰ ਪਾਸੇ ਆ ਕਿਤੇ?
ਹਾਂਜੀ, ਉੱਧਰ ਆ, ਮੱਝਾਂ ਚੁਗਦੀਆਂ ਪਈਆਂ।
ਚੁਗਦੀਆਂ ਪਈਆਂ ਹੈ।
ਹਾਂਜੀ।
ਤੇ ਮਾਲੀ ਲਿਆਂਦੇ ਨੂੰ ਕਿੰਨਾ ਟਾਈਮ ਹੋ ਗਿਆ?
ਇਹਨੂੰ ਹੋ ਗਏ ਤਿੰਨ ਸਾਲ ਹੋ ਗਏ ਆ। ਛੋਟਾ ਹੀ ਸਾਲ ਦਾ ਬੱਚਾ ਸੀਗਾ, ਹੁਣ ਚਾਰ ਸਾਲ ਦਾ ਹੋ ਗਿਆ ਇਹ।
ਅੱਛਾ, ਚਾਰ ਸਾਲ ਦਾ ਹੋ ਗਿਆ ਹੈ ਜੀ।
ਹਾਂਜੀ।
ਤੇ ਟੈਸਟੀਕਲ ਬਣਤਰ ਚੈੱਕ ਕਰ ਸਕਦੇ, ਪਿੱਠ ਪੁੜਾ ਬਹੁਤ ਜ਼ਬਰਦਸਤ ਸਾਹਨ ਦਾ, ਬਹੁਤ ਲੰਮਾ ਤੇ ਲੰਬਾਈ ਵਾਲਾ ਸਾਹਨ। ਮਾਰਕਿੰਗ ਜਿਹੜੀ ਦੇਖ ਸਕਦੇ ਆ ਚਾਰੇ ਪੈਰਾਂ ਤੇ, ਸਿੰਗ ਵੀ ਗੋਲ ਪੁੱਠਾ ਦੇਖ ਸਕਦੇ ਆ, ਚੌੜਾਈ ਦੇਖ ਸਕਦੇ ਆ, ਲੰਬਾਈ ਦੇਖ ਸਕਦੇ ਆ। ਮਾਲੀ ਦੀ ਤੋਰ ਸਿੰਗ ਤੋਂ ਨੀਵਾਂ ਜਿਹੜਾ ਮੱਥੇ ਤੋਂ ਸਿੰਗ ਰੱਖਿਆ ਹੈ। ਖੜਨੀ ਦੇਖੋ ਇਹਦੀ ਬਹੁਤ ਸੋਹਣੀ ਆ। ਝਾਲਰ ਅੱਗੋਂ ਵੇਖੋ, ਚੈੱਕ ਕਰੋ, ਬੁੱਲਾਂ ਵਾਲੀ ਬੜੀ ਸਾਫ਼ ਆ। ਤੇ ਕੰਨ ਕੁੰਨ ਬਿਲਕੁਲ ਸਾਫ਼ ਆ, ਅੱਖਾਂ ਦੀ ਬਣਤਰ ਬਿਲਕੁਲ ਸਾਫ਼ ਆ ਤੇ ਧੁੰਨੀ ਕੋਲੀ ਦਾ ਬਾਈ ਬਿਲਕੁਲ ਸਾਫ਼ ਆ। ਇਹ ਵੀ ਮਾਲੀ ਥੱਲੇ ਹੀ ਲੱਗਿਆ ਪਿਆ, ਅੱਗੋਂ ਵੇਖ ਲਓ, ਚੈੱਕ ਕਰ ਸਕਦੇ ਆ। ਬਹੁਤ ਡਾਊਨ ਡਾਊਨ ਗੋਡੀ ਦਾ ਮਾਲੀ ਆ ਤੇ ਲੰਬਾਈ ਚੌੜਾਈ ਬਹੁਤ ਆ, ਪਿੱਛੋਂ ਬਹੁਤ ਜ਼ਬਰਦਸਤ। ਤੇ ਸਿੰਗ ਵੀ ਜਿਹੜਾ ਇਹਦਾ ਰਿੰਗ ਵਾਲਾ ਦੇਖ ਸਕਦੇ ਆ ਤੁਸੀਂ, ਰਿੰਗ ਵਾਲਾ ਸਿੰਗ ਆ। ਤੇ ਕੁਆਲਿਟੀ ਚੈੱਕ ਕਰ ਸਕਦੇ ਆ ਇਸ ਮਾਲੀ ਦੇ ਵਿੱਚ, ਤੇ ਬਹੁਤ ਜ਼ਬਰਦਸਤ ਤੇ ਸੋਹਣਾ ਮਾਲੀ ਆ। ਤੇ ਆਉਣ ਵਾਲੇ ਟਾਈਮ ਦੇ ਵਿੱਚ ਇਹ ਵੀ ਚੰਗੇ ਰੰਗ ਲਾਊਗਾ। ਤੋਰੀ ਪ੍ਰਧਾਨ, ਤੇ ਚੈੱਕ ਕਰ ਲਓ, ਤੋਰਾ ਬਹੁਤ ਸੋਹਣਾ, ਕੁਆਲਿਟੀ ਦੇਖੋ ਇਹਦੀ। ਇਸ ਤੋਂ ਬਾਅਦ ਜੇ ਕਿਤੇ ਫੇਰ ਵੀਡੀਓ ਸ਼ੂਟ ਕੀਤੀ ਤੇ ਇਹਨੂੰ ਨਵਾ ਨਵੂ ਕੇ ਐਨ ਵਧੀਆ ਤਰ੍ਹਾਂ ਵੀਡੀਓ ਸ਼ੂਟ ਕਰਾਂਗੇ ਇਹਦੀ। ਕੁਆਲਿਟੀ ਦੇਖ ਲਓ ਇਹਦੀ। ਤੇ ਮਾਲ ਹੋਰ ਵੀ ਭਰਾ ਕੋਲ ਚੰਗਾ ਆ, ਚੰਗੇ ਜਾਨਵਰ ਆ, ਬਹੁਤ ਵਧੀਆ ਲੱਗੇ ਜਾਨਵਰ, ਦੇਖ ਕੇ ਮਨ ਖੁਸ਼ ਹੋ ਗਿਆ। ਤੇ ਪ੍ਰਮਾਤਮਾ ਐਂ ਚੜ੍ਹਦੀ ਕਲਾ 'ਚ ਰੱਖੇ। ਤੇ ਚੈਨਲ ਨੂੰ ਜਿੰਨੇ ਬੰਦੇ ਪਿਆਰ ਕਰਦੇ ਆ, ਸਾਰਿਆਂ ਦਾ ਧੰਨਵਾਦ। ਟੇਢੇ ਕੱਟ ਦੀ ਝੋਟੀ ਚੈੱਕ ਕਰੋ ਆ ਵੀ, ਹੋਰ ਵੀ ਜਾਨਵਰ ਚੰਗੇ ਆ ਇਹਦੇ ਵਿੱਚ। ਕੁਆਲਿਟੀ ਦੇਖ ਸਕਦੇ ਆ ਤੁਸੀਂ ਜਾਨਵਰਾਂ ਦੀ, ਬਹੁਤ ਸੋਹਣੇ ਲੱਗੇ ਜਾਨਵਰ। ਧੰਨਵਾਦ ਜੀ, ਬਹੁਤ ਬਹੁਤ ਮਿਹਰਬਾਨੀ ਚੈਨਲ ਨੂੰ ਪਿਆਰ ਦੇਣ ਲਈ।